ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। osmart channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਬਹੁਤ ਸੋਹਣਾ ਡਿਜ਼ਾਈਨ ਲੈ ਕੇ, ਤੇ ਅੱਜ ਆਪਾਂ ਬਣਾਵਾਂਗੇ ਬਚੀਆਂ ਹੋਈਆਂ ਉੱਨਾਂ ਦਾ ਡਿਜ਼ਾਈਨ, ਕਿਉਂਕਿ ਬਹੁਤ ਸਾਰੀਆਂ ਉੱਨਾਂ ਸਰਦੀ ਤੋਂ ਬਾਅਦ ਬਚ ਜਾਂਦੀਆਂ ਨੇ ਤੇ ਸਾਡੇ ਕੋਲ ਛੋਟੇ ਛੋਟੇ ਪੀਸ ਜਿਹੜੇ ਉਹ ਬਚੇ ਪਏ ਰਹਿੰਦੇ ਨੇ, ਕਈ ਵਾਰੀ ਐਵੇਂ ਵੇਸਟ ਹੀ ਇੱਧਰ ਉੱਧਰ ਤੁਰੇ ਫਿਰਦੇ ਨੇ, ਤੇ ਆਪਾਂ ਉਹਨਾਂ ਦਾ ਬਹੁਤ ਸਹੀ ਇਸਤੇਮਾਲ ਕਰ ਸਕਦੇ ਹਾਂ, ਕਿਉਂਕਿ ਇਹ ਵਾਲਾ ਡਿਜ਼ਾਈਨ ਜਿਹੜਾ ਸਿਰਫ ਇਹਦੇ ਵਿੱਚ ਇੱਕ ਕਲਰ ਦੀਆਂ ਚਾਰ ਚਾਰ ਸਿਲਾਈਆਂ ਬਣਨੀਆਂ ਨੇ, ਤੇ ਤੁਸੀਂ ਇਸ ਨੂੰ ਜਿੰਨੇ ਮਰਜ਼ੀ ਕਲਰ ਲਗਾ ਕੇ ਹਰ ਰੰਗ ਦੇ ਛੋਟੇ ਛੋਟੇ ਗੋਲੇ ਲੈ ਕੇ ਤੁਸੀਂ ਜਿਹੜਾ ਡਿਜ਼ਾਈਨ ਬਣਾ ਸਕਦੇ, ਛੋਟੇ ਬੱਚਿਆਂ ਦੀ ਕੋਟੀ ਬਣਾ ਸਕਦੇ, ਲੇਡੀਜ਼ ਕੋਟੀ ਬਣਾ ਸਕਦੇ। ਤੇ ਜੇਕਰ ਤੁਹਾਡੇ ਕੋਲ ਦੋ ਕਲਰ ਦੀ ਉੱਨ ਹੈ ਤੇ ਤੁਸੀਂ ਉਹਦੇ ਨਾਲ ਵੀ ਇਹ ਵਾਲਾ ਡਿਜ਼ਾਈਨ ਜਿਹੜਾ ਬਹੁਤ ਆਸਾਨੀ ਦੇ ਨਾਲ ਬਣਾ ਸਕਦੇ ਹੋ। ਤੇ ਸਭ ਤੋਂ ਸੌਖੀ ਗੱਲ ਹੈ ਕਿ ਡਿਜ਼ਾਈਨ ਇਹ ਬਹੁਤ ਹੀ ਸੌਖਾ ਆ, ਸਿਰਫ ਇੱਕ ਸਿਲਾਈ ਵਿੱਚ ਹੀ ਡਿਜ਼ਾਈਨ ਬਣਨਾ ਹੈ ਤੇ ਬਹੁਤ ਹੀ ਪਿਆਰਾ ਸਿੰਪਲ ਡਿਜ਼ਾਈਨ ਹੈ, ਬਿਗਨਰ ਲਈ ਬਹੁਤ ਹੀ ਵਧੀਆ ਡਿਜ਼ਾਈਨ ਆ। ਤੇ ਸੌਖੇ ਤਰੀਕੇ ਦੇ ਨਾਲ ਤੁਸੀਂ ਇਸ ਨੂੰ ਬਣਾ ਕੇ ਜਿੰਨੇ ਚਾਹੋ ਰੰਗਾਂ ਦੇ ਵਿੱਚ ਬਣਾ ਸਕਦੇ ਜੇ ਤੇ ਦੋ ਰੰਗਾਂ ਦੇ ਵਿੱਚ ਵੀ ਬਣਾ ਸਕਦੇ। ਤੇ ਮੈਂ ਜਿਹੜਾ ਅੱਜ ਕਲਰ ਕੰਬੀਨੇਸ਼ਨ ਬਣਾ ਰਹੀ ਹਾਂ ਬਹੁਤ ਹੀ ਪਿਆਰਾ ਆ, ਯੈਲੋ ਤੇ ਨਾਲ ਇਸ ਤੇ ਮੈਂ ਆਹ ਵਾਲਾ ਰਸਟ ਸ਼ੇਡ ਲਈ ਹੈ, ਥੋੜ੍ਹੀ ਜਿਹੀ ਤਾਂਬੀਆ ਜਿਹੀ ਸ਼ੇਡ ਹੈ ਇਹ। ਇਹਨਾਂ ਦੋਵਾਂ ਦਾ ਆਪਾਂ ਕੰਟਰਾਸਟ ਜਿਹੜਾ ਬਣਾ ਕੇ ਤੁਹਾਨੂੰ ਦਿਖਾਵਾਂਗੇ। ਤੇ ਕੋਈ ਵੀ ਤੁਸੀਂ ਬਾਰਡਰ ਬਣਾ ਲਓ ਤੇ ਬਾਰਡਰ ਬਣਾਉਣ ਤੋਂ ਬਾਅਦ ਸਿੱਧੀ ਸਾਈਡ ਤੋਂ ਹੀ ਡਿਜ਼ਾਈਨ ਸ਼ੁਰੂ ਹੋਣਾ ਆ। ਜੇਕਰ ਤੁਸੀਂ ਮਤਲਬ ਦੂਸਰਾ ਕਲਰ ਲਗਾਉਣਾ ਆ ਬਾਰਡਰ ਤੋਂ ਬਾਅਦ ਲਗਾ ਕੇ ਵੀ ਬਣਾ ਸਕਦੇ, ਤੇ ਸਟਾਰਟਿੰਗ ਤੋਂ ਹੀ ਜੇ ਤੁਸੀਂ ਡਿਜ਼ਾਈਨ ਸ਼ੁਰੂ ਕਰਨਾ ਡਿਜ਼ਾਈਨ ਵੀ ਸ਼ੁਰੂ ਕਰ ਸਕਦੇ ਜੇ। ਤੇ ਇੱਥੇ ਆਪਾਂ ਕੀ ਕਰਾਂਗੇ, ਜਿਵੇਂ ਮੰਨ ਲਓ ਤੁਸੀਂ ਆਹ ਵਾਲੇ ਕਲਰ ਦਾ ਆਪਾਂ ਬਾਰਡਰ ਬਣਾਇਆ ਹੋਇਆ ਤੇ ਉਸ ਤੋਂ ਬਾਅਦ ਆਪਣਾ ਸੈਕਿੰਡ ਕਲਰ ਜਿਹੜਾ ਉਹ ਐਡ ਕਰ ਲਵਾਂਗੇ। ਬਾਰਡਰ ਤੋਂ ਬਾਅਦ ਤੁਸੀਂ ਇਸ ਤਰੀਕੇ ਦੇ ਨਾਲ ਵੀ ਕਲਰ ਐਡ ਕਰ ਸਕਦੇ ਜੇ, ਜਾਂ ਤੁਸੀਂ ਸਟਾਰਟਿੰਗ ਤੋਂ ਹੀ ਡਿਜ਼ਾਈਨ ਵਾਲੀ ਸਿਲਾਈ ਵੀ ਬਣਾ ਸਕਦੇ ਜੇ, ਇਹ ਤੁਹਾਡੀ ਆਪਣੀ ਚੋਇਸ ਆ। ਬਹੁਤ ਹੀ ਸੌਖਾ ਡਿਜ਼ਾਈਨ ਆ। ਤੇ ਹੁਣ ਆਪਾਂ ਕੀ ਕਰਨਾ ਵੇਖੋ, ਪਹਿਲੀ ਸਿਲਾਈ ਜਿਹੜੀ ਪੂਰੀ ਆਪਾਂ ਸਿੱਧੀ ਸਿੱਧੀ ਬਣਾ ਲੈਣੀ ਆ। ਆਪਾਂ ਪਹਿਲਾਂ ਆਪਣਾ ਸੈਕਿੰਡ ਕਲਰ ਐਡ ਕਰ ਲਾਂਗੇ, ਉਸ ਤੋਂ ਬਾਅਦ ਆਪਾਂ ਡਿਜ਼ਾਈਨ ਸ਼ੁਰੂ ਕਰਾਂਗੇ। ਤੇ ਸਿੰਪਲ ਡਿਜ਼ਾਈਨ ਆ ਬਹੁਤ ਹੀ ਜ਼ਿਆਦਾ, ਤੇ ਤੁਸੀਂ ਵੀ ਵੀਡੀਓ ਨੂੰ ਐਂਡ ਤੱਕ ਦੇਖਿਓ, ਡਿਜ਼ਾਈਨ ਤੁਹਾਨੂੰ ਫਿਰ ਸਮਝ ਆਏਗਾ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਵੀਡੀਓ ਤੁਹਾਨੂੰ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਹੀ ਬੈਲ ਆਈਕਨ ਨੂੰ ਜ਼ਰੂਰ ਦਬਾਉਣਾ ਤਾਂ ਕਿ ਜਦੋਂ ਵੀ ਨਵੀਂ ਵੀਡੀਓ ਮੈਂ ਅਪਲੋਡ ਕਰਾਂ ਤੇ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਏ। ਪਹਿਲੀ ਸਿਲਾਈ ਆਪਾਂ ਇਸ ਤਰ੍ਹਾਂ ਸਿੱਧੀ ਸਿੱਧੀ ਬਣਾ ਲਈ ਆ। ਦੂਸਰੀ ਸਿਲਾਈ ਹੁਣ ਆਪਾਂ ਉਲਟੀ ਸਾਈਡ ਤੋਂ ਪੂਰੀ ਉਲਟੇ ਕੁੰਡਿਆਂ ਨਾਲ ਬਣਾ ਲਾਂਗੇ, ਕਿਉਂਕਿ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸਿਰਫ ਇੱਕ ਸਿਲਾਈ ਵਿੱਚ ਡਿਜ਼ਾਈਨ ਬਣੇਗਾ, ਬਾਕੀ ਜਿਹੜੀਆਂ ਤਿੰਨ ਸਿਲਾਈਆਂ ਨੇ ਉਲਟੀਆਂ ਤੇ ਸਿੱਧੀਆਂ ਹੀ ਬਣਨੀਆਂ ਨੇ ਤੇ ਡਿਜ਼ਾਈਨ ਸਾਡਾ ਬਹੁਤ ਹੀ ਪਿਆਰਾ ਬਣੇਗਾ।
ਤੇ ਕਲਰ ਆਪਣੀ ਮਰਜ਼ੀ ਦੇ ਨਾਲ ਤੁਸੀਂ ਜਿੰਨੇ ਮਰਜ਼ੀ ਐਡ ਕਰ ਲਓ, 3 ਕਲਰ ਲਾ ਲਓ, 4 ਲਾ ਲਓ, 5 ਲਾ ਲਓ, ਜਿੰਨੇ ਵੀ ਤੁਹਾਡੇ ਕੋਲ ਬਚੀ ਵੂਲ ਆ ਉਹਦੇ ਨਾਲ ਤੁਸੀਂ ਡਿਜ਼ਾਈਨ ਬਾਰਡਰ ਇੱਕ ਕਲਰ ਦਾ ਬਣਾ ਲਓ ਤੇ ਬਾਕੀ ਉੱਪਰ ਛੋਟੇ ਛੋਟੇ ਲਾ ਕੇ ਗੋਲੇ ਤੇ ਤੁਸੀਂ ਇਹ ਡਿਜ਼ਾਈਨ ਜਿਹੜਾ ਬਣਾ ਸਕਦੇ ਜੀ। ਇਸ ਤਰ੍ਹਾਂ ਹੁਣ ਦੂਸਰੀ ਸਿਲਾਈ ਵੀ ਬਣ ਗਈ। ਇਸੇ ਤਰ੍ਹਾਂ ਹੀ ਆਪਾਂ ਜਿਵੇਂ ਪਹਿਲੀ ਸਿਲਾਈ ਬਣਾਈ ਆ, ਉਵੇਂ ਹੀ ਆਪਾਂ ਤੀਸਰੀ ਸਿਲਾਈ ਵੀ ਬਣਾ ਲੈਣੀ ਆ ਸਿੱਧੀ ਸਿੱਧੀ, ਕਿਉਂਕਿ ਇੱਥੇ ਮੈਂ ਸਿਰਫ ਸੈਕਿੰਡ ਕਲਰ ਜਿਹੜਾ ਉਹ ਐਡ ਕਰ ਰਹੀ ਹਾਂ। ਡਿਜ਼ਾਈਨ ਦੀ ਸਿਲਾਈ ਮੈਂ ਤੁਹਾਨੂੰ ਬਾਅਦ ਵਿੱਚ ਬਣਾ ਕੇ ਦਿਖਾਉਂਦੀ ਹਾਂ। ਬਹੁਤ ਸੌਖਾ ਡਿਜ਼ਾਈਨ ਆ ਤੇ ਜਿਹੜੀਆਂ ਭੈਣਾਂ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵੈਸੇ ਹੁਣ ਗਰਮੀ ਆ ਗਈ ਹੈ, ਥੋੜ੍ਹਾ ਸਵੈਟਰ ਕੋਟੀਆਂ ਬੁਣਨ ਨੂੰ ਦਿਲ ਘੱਟ ਕਰਦਾ, ਪਰ ਫਿਰ ਵੀ ਚਲੋ ਆਪਾਂ ਇੱਕ ਅੱਧਾ ਦਿਨ ਛੱਡ ਕੇ ਵੀਡੀਓ ਪਾਉਂਦੇ ਰਵਾਂਗੇ। ਹੁਣ ਵੀ ਮੈਨੂੰ 2 ਦਿਨ ਹੋ ਗਏ ਵੀਡੀਓ ਨਹੀਂ ਸੀ ਪਾਈ ਗਈ, ਕਿਉਂਕਿ ਥੋੜ੍ਹਾ ਬਿਜੀ ਸੀਗਾ ਕੰਮ। ਤੇ ਕਈ ਭੈਣਾਂ ਜਿਹੜੀਆਂ ਉਹ ਗਰਮੀਆਂ ਵਿੱਚ ਵੀ ਸਵੈਟਰ ਬਣਾਉਂਦੀਆਂ ਰਹਿੰਦੀਆਂ, ਕਿਉਂਕਿ ਜਿਨ੍ਹਾਂ ਨੇ ਸਿਰਫ ਆਪਣੇ ਲਈ ਸਵੈਟਰ ਬਣਾਉਣੇ ਨੇ ਉਹ ਤਾਂ ਸਿਰਫ ਸਰਦੀ ਸਰਦੀ ਵਿੱਚ ਬਣਾਉਂਦੇ ਨੇ, ਤੇ ਜਿਹੜੀਆਂ ਭੈਣਾਂ ਬੁਣਾਈ 'ਤੇ ਬਣਾਉਂਦੀਆਂ ਨੇ ਉਹ ਤਕਰੀਬਨ ਗਰਮੀ ਵਿੱਚ ਵੀ 1-2 ਮਹੀਨਾ ਹੀ ਛੱਡਦੀਆਂ ਨੇ, ਬਾਕੀ ਸਾਰਾ ਸਾਲ ਉਹ ਸਵੈਟਰ ਬਣਾਉਂਦੀਆਂ ਹੀ ਰਹਿੰਦੀਆਂ ਨੇ। ਕਿਉਂਕਿ ਜੇਕਰ ਆਪਾਂ ਗਰਮੀ ਵਿੱਚ ਬਣਾ ਲਾਂਗੇ ਤਾਂ ਸਰਦੀ ਤੱਕ ਸਾਡਾ ਸਟੋਕ ਜਿਹੜਾ ਉਹ ਇਕੱਠਾ ਹੋ ਜਾਏਗਾ। ਜਿਨ੍ਹਾਂ ਨੇ ਸਵੈਟਰ ਸੇਲ ਕਰਨੇ ਨੇ ਉਹ ਗਰਮੀ ਵਿੱਚ ਵੀ ਬਣਾਉਂਦੇ ਰਹਿੰਦੇ ਨੇ। ਇਸ ਤਰ੍ਹਾਂ ਹੁਣ ਆਪਾਂ 4 ਸਿਲਾਈਆਂ ਬਣਾ ਲਈਆਂ। ਹੁਣ ਇਸ ਤੋਂ ਬਾਅਦ ਆਪਾਂ ਆਪਣਾ ਆਹ ਵਾਲਾ ਯੈਲੋ ਕਲਰ ਜਿਹੜਾ ਉਹ ਐਡ ਕਰਾਂਗੇ ਤੇ ਨਾਲ ਹੀ ਡਿਜ਼ਾਈਨ ਬਣਾਵਾਂਗੇ। ਸਿਰਫ ਇੱਕ ਸਿਲਾਈ ਦਾ ਡਿਜ਼ਾਈਨ ਆ, ਧਿਆਨ ਨਾਲ ਤੁਸੀਂ ਦੇਖਣਾ। ਪਹਿਲਾਂ ਕੁੰਡਾ ਇਸ ਤਰ੍ਹਾਂ ਬੁਣ ਲੈਣਾ, ਫਿਰ ਧਾਗਾ ਆਪਣੀ ਸਾਈਡ ਕਰ ਲੈਣਾ, 2 ਕੁੰਡੇ ਬੁਣਨੇ, ਸਿਰਫ 2-2 ਕੁੰਡਿਆਂ ਦਾ ਡਿਜ਼ਾਈਨ ਹੈ। ਤੁਸੀਂ ਆਪਣੀ ਮਰਜ਼ੀ ਦੇ ਨਾਲ ਜਿੰਨੇ ਚਾਹੋ ਕੁੰਡੇ ਪਾ ਸਕਦੇ। 2 ਕੁੰਡੇ ਆਪਾਂ ਉਲਟੇ ਬੁਣ ਲਏ। ਹੁਣ ਇਹਨਾਂ ਨੂੰ ਇੱਧਰ ਬੈਕ ਵਾਲੀ ਸਿਲਾਈ 'ਤੇ ਫਿਰ ਲੈ ਜਾਂਗੇ ਤੇ ਆ ਯੈਲੋ ਵੂਲ ਜਿਹੜੀ ਇਹਨੂੰ ਪਿੱਛੇ ਕਰ ਲਾਂਗੇ ਇਸ ਤਰ੍ਹਾਂ, ਇਹਨਾਂ ਕੁੰਡਿਆਂ ਨੂੰ ਫਿਰ ਇਸ ਤਰ੍ਹਾਂ ਪਾ ਲਾਂਗੇ। ਫਿਰ ਧਾਗਾ ਅੱਗੇ ਕਰਾਂਗੇ, 2 ਕੁੰਡੇ ਉਲਟੇ ਬਣਾਵਾਂਗੇ। ਉਲਟੇ ਕੁੰਡਿਆਂ ਨੂੰ ਇੱਧਰ ਵਾਲੀ ਸਿਲਾਈ 'ਤੇ ਪਾ ਲੈਣਾ, ਧਾਗਾ ਪਿੱਛੇ ਕਰ ਲੈਣਾ, ਕੁੰਡਿਆਂ ਨੂੰ ਫਿਰ ਇੱਧਰ ਪਾ ਲੈਣਾ। ਇੱਕ ਤਰੀਕਾ ਇਸ ਤਰ੍ਹਾਂ ਹੈ, ਦੂਸਰਾ ਤਰੀਕਾ ਵੇਖੋ ਕਿਵੇਂ ਆ। ਆਹ ਜਿਹੜੀ ਵੂਲ ਆਪਾਂ ਡਬਲ ਕਰਕੇ ਲਿਆਉਣੀ ਹੈ, ਇਸ ਤਰ੍ਹਾਂ ਡਬਲ ਕਰਕੇ ਲਿਆਂਦੀ। ਹੁਣ ਜਿਹੜਾ ਧਾਗਾ ਨਹੀਂ ਖਿੱਚਿਆ ਜਾਂਦਾ, ਇੱਕ ਇਹ ਵਾਲਾ ਧਾਗਾ ਜਿਹੜਾ ਖਿੱਚਿਆ ਜਾਂਦਾ, ਇੱਕ ਆਹ ਧਾਗਾ ਜਿਹੜਾ ਨਹੀਂ ਖਿੱਚਿਆ ਜਾਂਦਾ, ਇਹਦੇ ਨਾਲ ਆਪਾਂ 2 ਕੁੰਡੇ ਇਸ ਤਰ੍ਹਾਂ ਬੁਣ ਲੈਣੇ ਉਲਟੇ ਤੇ ਆਹ ਧਾਗੇ ਨੂੰ ਆਪਾਂ ਬੈਕ ਤੋਂ ਖਿੱਚ ਦੇਣਾ। ਤੁਸੀਂ ਕਿਸੇ ਵੀ ਤਰੀਕੇ ਨਾਲ ਪਾ ਸਕਦੇ ਜੀ। ਫਿਰ ਵੇਖੋ 2 ਕੁੰਡੇ ਉਲਟੇ, ਫਿਰ ਇਹਨਾਂ ਨੂੰ ਇੱਧਰ ਪਾ ਲੈਣਾ ਤੇ ਧਾਗੇ ਨੂੰ ਬੈਕ ਸਾਈਡ 'ਤੇ ਕਰ ਦੇਣਾ। ਫਿਰ ਕੁੰਡਿਆਂ ਨੂੰ ਇੱਧਰ ਪਾ ਲਿਆ, ਧਾਗੇ ਨੂੰ ਫਰੰਟ ਸਾਈਡ 'ਤੇ ਕਰ ਲਿਆ। ਜਿਵੇਂ ਵੀ ਤੁਸੀਂ ਬਣਾਓ ਦੋਨਾਂ ਤਰੀਕਿਆਂ ਦੇ ਨਾਲ ਸੇਮ ਹੀ ਬਣਨਾ। ਭਾਵੇਂ ਤੁਸੀਂ ਇਸ ਤਰ੍ਹਾਂ ਡਬਲ ਧਾਗਾ ਅੱਗੇ ਲਿਆ ਕੇ 2 ਕੁੰਡੇ ਬੁਣ ਲਓ, 2 ਕੁੰਡੇ ਬੁਣ ਲਏ, ਧਾਗਾ ਪਿੱਛੇ, ਫਿਰ ਇਸ ਤਰ੍ਹਾਂ ਧਾਗਾ ਅੱਗੇ ਲਿਆਂਦਾ, 2 ਕੁੰਡੇ ਬੁਣ ਲਏ, ਧਾਗਾ ਪਿੱਛੇ, ਫਿਰ ਧਾਗਾ ਇਸ ਤਰ੍ਹਾਂ ਅੱਗੇ ਲਿਆਂਦਾ, 2 ਕੁੰਡੇ ਉਲਟੇ ਬਣਾ ਲਏ, ਧਾਗਾ ਪਿੱਛੇ, ਫਿਰ ਇਸੇ ਤਰ੍ਹਾਂ ਹੀ ਦੋਨੋਂ ਤਰੀਕਿਆਂ ਦੇ ਨਾਲ ਸੇਮ ਡਿਜ਼ਾਈਨ ਬਣੇਗਾ, ਜਿਵੇਂ ਤੁਹਾਨੂੰ ਸੌਖਾ ਲੱਗਦਾ ਉਵੇਂ ਬਣਾ ਲਓ। ਇੱਥੇ ਇੱਕ ਕੁੰਡਾ ਵੱਧ ਆ ਤੇ ਆਪਾਂ ਦੋ ਤੋਂ ਇੱਕ ਕਰ ਦਿੰਦੇ ਹਾਂ। ਇਸ ਤਰ੍ਹਾਂ ਕਰਕੇ ਸਾਡੀ ਸਿਲਾਈ ਬਣ ਗਈ। ਹੁਣ ਇਸ ਤੋਂ ਉੱਪਰ ਆਪਾਂ ਜੈਲੋ ਸਿਲਾਈਆਂ ਬਣਾਉਣੀਆਂ, ਤਿੰਨ ਸਿਲਾਈਆਂ ਹੋਰ ਬਣਾਉਣੀਆਂ। ਇੱਕ ਸਾਡੀ ਸਿਲਾਈ ਬਣ ਗਈ ਆ, ਹੁਣ ਇੱਕ ਉਲਟੀ, ਫਿਰ ਇੱਕ ਸਿੱਧੀ ਤੇ ਫਿਰ ਇੱਕ ਉਲਟੀ ਸਿਲਾਈ। ਇਸ ਤਰ੍ਹਾਂ ਆਪਾਂ ਬਣਾਉਂਦੇ ਜਾਣਾ। ਬਸ ਇਹੀ ਜਿਹੜੀਆਂ ਚਾਰ ਸਿਲਾਈਆਂ ਆਪਾਂ ਰਿਪੀਟ ਕਰਨੀਆਂ ਆ, ਕਲਰ ਆਪਣੇ ਉੱਪਰ ਉੱਪਰ ਐਡ ਕਰਦੇ ਜਾਣਾ ਹੈ। ਜੇ ਦੋ ਕਲਰ ਨਾਲ ਬਣਾਉਣਾ ਹੈ ਤੇ ਅਗਲਾ ਕਲਰ ਫੇਰ ਐਡ ਕਰ ਲੈਣਾ, ਤੇ ਜੇ ਤੁਸੀਂ ਜ਼ਿਆਦਾ ਨਾ ਬਣਾਉਣਾ ਤੇ ਜ਼ਿਆਦਾ ਨਾ ਬਣਾ ਸਕਦੇ ਜੀ। ਬਹੁਤ ਹੀ ਸਿੰਪਲ ਸੋਬਰ ਡਿਜ਼ਾਈਨ ਆ। ਉਮੀਦ ਹੈ ਕਿ ਇਹ ਵਾਲਾ ਡਿਜ਼ਾਈਨ ਜਿਹੜਾ ਸਾਰਿਆਂ ਨੂੰ ਬਹੁਤ ਪਸੰਦ ਆਏਗਾ। ਇਹ ਵੇਖੋ, ਇਸ ਤਰੀਕੇ ਦੇ ਨਾਲ ਬਣਦਾ ਜਾਣਾ ਤੇ ਜਦੋਂ ਆਪਾਂ ਅੱਗੇ ਤੋਂ ਅੱਗੇ ਨੂੰ ਜ਼ਿਆਦਾ ਬਣਾਵਾਂਗੇ ਤੇ ਡਿਜ਼ਾਈਨ ਸਾਡਾ ਵੇਖੋ, ਇੱਥੇ ਮੈਂ ਤਿੰਨ ਰੰਗਾਂ ਦਾ ਬਣਾ ਰਹੀ ਹਾਂ, ਸੌਰੀ ਚਾਰ ਕਲਰ, ਇੱਕ ਬਾਰਡਰ ਵਾਲਾ ਕਲਰ ਆ, ਇੱਕ ਫਿਰ ਬਲੂ, ਫਿਰ ਪਿੰਕ, ਫਿਰ ਗ੍ਰੀਨ। ਇਸ ਦੇ ਉੱਪਰ ਹੁਣ ਆਪਾਂ ਚਾਹੀਏ ਤੇ ਇੱਕ ਹੋਰ ਕਲਰ ਕੋਈ ਵੀ ਐਡ ਕਰ ਸਕਦੇ ਆ, ਜਾਂ ਦੁਬਾਰਾ ਤੋਂ ਆਪਾਂ ਇੱਥੇ ਬਾਰਡਰ ਵਾਲਾ ਕਲਰ ਜਿਹੜਾ ਉਹ ਐਡ ਕਰਾਂਗੇ। ਤੇ ਇਸੇ ਤਰ੍ਹਾਂ ਅੱਗੇ ਤੋਂ ਅੱਗੇ ਜਦੋਂ ਆਪਾਂ ਡਿਜ਼ਾਈਨ ਬਣਾਉਂਦੇ ਜਾਵਾਂਗੇ, ਡਿਜ਼ਾਈਨ ਸਾਡਾ ਇਸ ਤਰੀਕੇ ਦੇ ਨਾਲ ਬਣਦਾ ਜਾਂਦਾ। ਬਹੁਤ ਹੀ ਪਿਆਰਾ ਡਿਜ਼ਾਈਨ ਲੱਗਦਾ ਹੈ। ਤੇ ਜੇਕਰ ਤੁਹਾਨੂੰ ਵੀ ਇਹ ਡਿਜ਼ਾਈਨ ਪਸੰਦ ਆਇਆ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਤੇ ਨਵੇਂ ਆਏ ਜੇ ਤੇ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।